ਤਰਨ ਤਾਰਨ ਨੂੰ ਦਿੱਲੀ ਜਿੱਤ ਕੇ ਵਿਖਾਵੇ, ਨਿਕਲ ਨਹੀਂ ਸਕਦੀ ਐਤਕੀ ਦਿੱਲੀ, ਜਿੱਤ ਨਹੀਂ ਸਕਦੀ ਉੱਥੇ ਐਤਕੀ, ਕੁਚਲਣੀ ਆ ਪੈਰਾਂ 'ਚ।
ਹੂੰ
ਜਿੱਦਾਂ ਆਪਣਾ ਤਖਤ ਲਿਆਂਦਾ ਹੈ ਨਾ ਭਾਈ ਆਪਣਾ ਜੱਸਾ ਸਿੰਘ ਹੁਣਾਂ ਨੇ ਖਿੱਚ ਕੇ ਉੱਥੇ ਦਰਬਾਰ ਸਾਹਿਬ ਪਰਕਰਮਾ 'ਚ ਪਿਆ ਦਿੱਲੀ ਦਾ ਤਖਤ, ਉਸੇ ਤਰ੍ਹਾਂ ਐਤਕੀ ਜਿਹੜਾ ਦਿੱਲੀ ਦਾ ਤਖਤ ਇੱਥੇ ਤਰਨ ਤਾਰਨ ਰੁਲਣਾ ਹੈ।
ਹੂੰ
ਗੁਰੂ ਨਗਰੀ ਆ, ਉੱਥੋਂ ਜਿੱਤ ਨਹੀਂ ਸਕਦੀ ਏ।
ਹੂੰ ਤੇ ਲੋਕ ਤਾਂ ਉਹ ਵੀ ਨੇ ਜਿਹੜੇ ਦਾਰੂਆਂ ਦੇ ਮਗਰ ਵਿਕ ਜਾਂਦੇ, ਪੈਸਿਆਂ ਦੇ ਮਗਰ ਵਿਕ ਜਾਂਦੇ, ਤੇ ਲੋਕਾਂ ਨੇ ਤੁਹਾਨੂੰ ਲੱਗਦਾ ਇਹ ਕੰਮ ਵੀ ਫਿਰ ਹੋਣਾ ਤੇ ਇਹ ਵਾਲੇ ਪਾਸੇ ਕਿੰਨੇ ਕੁ ਲੋਕ ਜਾਣਗੇ?
ਤਰਨ ਤਾਰਨ ਹਲਕਾ ਪੰਥਕ ਹਲਕਾ ਵਾ। ਜਿਹੜੀ ਤੁਸੀਂ ਲੁਧਿਆਣੇ ਦੀ ਗੱਲ ਕੀਤੀ ਨਾ, ਲੁਧਿਆਣੇ ਤਾਂ ਅੱਧੀਆਂ ਜ਼ਿਆਦੀਆਂ ਵੋਟਾਂ ਦੇ ਨਾਲ ਭਈਆਂ ਦੀਆਂ ਬਣਾਤੀਆਂ ਲਿਆ ਕੇ।
ਹੂੰ
ਇਸੇ ਕਰਕੇ ਤੇ ਪੰਜਾਬ ਨੂੰ ਮਾਰ ਪੈਂਦੀ ਆ ਵੀ ਪੰਜਾਬ ਦੇ ਪੰਜਾਬ ਦੇ ਭਲੇ ਲਈ ਵੋਟ ਉਹ ਪਾਊਗਾ ਨਾ ਜਿਹਨੂੰ ਪੰਜਾਬ ਦਾ ਦਰਦ ਆ, ਜਿਹੜਾ ਪੰਜਾਬ ਦਾ ਬਸ਼ਿੰਦਾ, ਪੰਜਾਬ ਦਾ ਰਹਿਣ ਵਾਲਾ ਵਾ।
ਹੂੰ ਹੂੰ
ਤੇ ਲੁਧਿਆਣਾ ਜੇ ਜਿੱਤਦੇ ਆ ਤੇ ਉਹ ਭਈਏ ਭਈਏ ਜਿਤਾਉਂਦੇ ਆ ਨਾ ਉੱਥੇ, ਭਈਏ ਥੋੜਾ ਤਰਨ ਤਾਰਨ ਬੈਠੇ ਆ।
ਹੂੰ
ਤਰਨ ਤਾਰਨ ਤੇ ਉੱਥੇ ਪੰਥਕ ਚਿਹਰਾ ਵਾ, ਤਰਨ ਤਾਰਨ ਪੰਜਾਬ ਦਾ ਦਰਦ ਰੱਖਣ ਵਾਲਾ ਹਿੰਦੂ ਬੈਠਾ ਵਾ, ਤਰਨ ਤਾਰਨ ਪੰਜਾਬ ਨੂੰ ਪੰਜਾਬ ਦਾ ਬਸ਼ਿੰਦਾ, ਤਰਨ ਤਾਰਨ ਪੰਜਾਬ ਦਾ ਦਰਦ ਰੱਖਣ ਵਾਲਾ ਹਰੇਕ ਧਰਮ ਦਾ ਉੱਥੇ ਬੈਠਾ, ਭਾਵੇਂ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇਗਾ ਤੇ ਪੰਜਾਬ ਦਾ ਨਾ, ਪੰਜਾਬ ਦਾ ਵਾਰਸ ਆ ਨਾ।
ਹੂੰ ਹੂੰ
ਤੇ ਉਹ ਪੰਜਾਬ ਦਾ ਵਾਰਸ ਕਿੱਦਾਂ ਉਹ ਦਿੱਲੀ ਦੇ ਪੰਜਾਬ ਦੇ ਦੁਸ਼ਮਣਾਂ ਦੇ ਹੱਥ ਆਪਣੀ ਵਾਗਡੋਰ ਫੜਾਊਗਾ?
ਹੂੰ
ਉਹ ਪੰਜਾਬ ਨੂੰ ਜਿਹੜਾ ਸਾਂਭਣ ਜੋਗੇ ਆ ਉਹਨਾਂ ਨੂੰ ਵੋਟ ਪਾਊਗਾ। ਭਗਵੰਤ ਸਿੰਘ ਮਾਨ ਨੂੰ ਮੈਂ ਇਹ ਕਹਿੰਦਾ ਵੀ ਤੁਸੀਂ ਕਹਿੰਦੇ ਵੀ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਉਹ ਹੜ੍ਹ ਪੀੜਤ ਰੋਣ ਦੇ, ਪਹਿਲਾਂ ਉਹਨਾਂ ਨੂੰ ਮੁਆਵਜ਼ਾ ਦਿਓ ਤੇ ਮੁੜ ਕੇ ਇੱਧਰ ਆਪਾਂ ਇਲੈਕਸ਼ਨ ਵਾਲੀ ਗੱਲ ਬਾਅਦ ਚ ਕਰ ਲਾਂਗੇ। ਪਹਿਲਾਂ ਉਹ ਜਿਹੜੇ ਹੜ੍ਹ ਪੀੜਤ ਵਿਚਾਰੇ ਰੋ ਰਹੇ, ਪੰਜਾਬ ਤੇਰੇ ਹੱਥ 'ਚ ਫੜਾਇਆ ਅਸੀਂ, ਤੇ ਉਹਨਾਂ ਨੂੰ ਜਿਹੜਾ ਜਾ ਕੇ ਤੂੰ ਕਿੱਲੇ ਦੇ ਹੁਣ ਫੇਰ ਐਲਾਨ ਕਰਤਾ ਵੀਹ ਹਜ਼ਾਰ ਮੁਆਵਜ਼ਾ ਦੇਵਾਂਗੇ।
ਹੂੰ ਹੂੰ
ਪਹਿਲਾਂ ਤੂੰ ਮੁਰਗੀ ਦੇ ਮੁਆਵਜ਼ੇ ਦੀ ਐਲਾਨ ਕਰ ਰਿਹਾ ਵਾ, ਨਾ ਮੁਰਗੀ ਵਾਲਾ ਮਿਲਿਆ ਨਾ ਕਿੱਲੇ ਵਾਲਾ ਮਿਲਿਆ। ਤੂੰ ਇਹ ਵੀ ਕਿਹਾ ਵੀ ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ, ਉਹ ਬੁੜੀਆਂ ਭੱਜੀਆਂ ਫਿਰਨੀਆਂ ਤਰਨ ਤਾਰਨ ਤੇ ਇਹਦੇ ਪਿੱਛੇ ਜੇ ਕਿਤੇ ਆ ਗਿਆ, ਉਹਨਾਂ ਕਹਿਣਾ ਸਾਡਾ ਹਜ਼ਾਰ ਕਿੱਥੇ ਆ।
ਹੂੰ
ਇਹਨਾਂ ਨੇ ਪੰਜ ਮਿੰਟ 'ਚ ਕਹਿੰਦੇ ਐਮਐਸਪੀ ਦੇਵਾਂਗੇ, ਉਹ ਐਮਐਸਪੀ ਵਾਲੇ ਭੱਜੇ ਫਿਰਨੇ, ਕਿਸਾਨ ਮਗਰ ਲੱਗ ਜਾਣੇ ਵੀ ਐਮਐਸਪੀ ਕਿੱਥੇ ਆ।
ਹੂੰ
ਇਹਨਾਂ ਨੇ ਕਿਹਾ ਬੰਦੀ ਸਿੰਘ ਰਿਹਾ ਕਰ ਦਾਂਗੇ, ਉਹ ਪੰਥ ਨੇ ਮਗਰ ਲੱਗ ਜਾਣਾ ਵੀ ਬੰਦੀ ਸਿੰਘ ਬਾਹਰ ਨਹੀਂ ਕੱਢੇ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਇਹਨਾਂ ਦਾ ਕੇਜਰੀਵਾਲ ਲਾਲਾ ਜਿਹੜਾ ਉਹ ਸਾਈਨ ਨਹੀਂ ਕਰਨ ਦਿਆ।
ਹੂੰ
ਭਗਵੰਤ ਮਾਨ ਨੇ ਕਿਹਾ ਬੜਾ ਕੁਝ, ਇਹ ਤੇ ਇੱਥੇ ਗਰਾਊਂਡ ਤੇ ਤਰਨ ਤਾਰਨ ਆ ਨਹੀਂ ਸਕਦਾ।
ਹੂੰ
ਜਿੰਨਾ ਕੁਝ ਇਹਨੇ ਕਿਹਾ ਇਹਨੇ ਪੂਰਾ ਕੀ ਕੀਤਾ, ਕਿਹਾ ਹੀ ਆ। ਉਹਦੇ ਲੋਕਾਂ ਮਗਰ ਲੱਗ ਜਾਣਾ ਵੀ ਤੂੰ ਆਹ ਗੱਲਾਂ ਕਹੀਆਂ ਸੀ, ਹੁਣ ਦੱਸ ਕਿੱਥੇ ਆ।
ਹੂੰ
ਤੁਸੀਂ ਫੇਸਬੁੱਕ ਤੇ ਇੱਕ ਪੋਸਟ ਪਾ ਕੇ ਵੇਖੋ ਵੀ ਇਸ ਵਾਰ ਪੰਜਾਬ ਦਾ ਦੋ ਹਜ਼ਾਰ ਸਤਾਈ ਚ ਸੀਐਮ ਕੌਣ ਆ।
ਹੂੰ
ਅਸੀਂ ਕੋਈ ਮੁੱਲ ਦਾ IT cell ਨਹੀਂ ਰੱਖਿਆ। ਪਤਾ ਨਹੀਂ ਕਿਹੜੇ ਉਹ ਉਹ ਲੋਕ ਹੀ ਆ ਜਿਹੜੇ ਥੱਲੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਕਮੈਂਟ ਕਰ ਦਿੰਦੇ ਆ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ। ਤੁਸੀਂ ਉੱਦਾਂ ਜਾ ਕੇ ਕਿਤੇ ਇੱਥੇ ਗਲੀ 'ਚ ਖਲੋ ਕੇ ਕਿਸੇ ਨੂੰ ਪੁੱਛ ਕੇ ਵੇਖੋ, ਸਾਰਿਆਂ ਦੇ ਦਿਲਾਂ 'ਚ ਭਾਈ ਅੰਮ੍ਰਿਤਪਾਲ। ਮੈਂ ਕਹਿੰਦਾ ਵੀ ਇਹ ਦੂਜੀਆਂ ਜਿਹੜੀਆਂ ਤੁਸੀਂ ਛੇ ਕੋਨੀ ਮੁਕਾਬਲਾ ਕਹਿੰਦੇ ਜੇ ਨਾ, ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੀਆਂ ਵੋਟਾਂ ਵੀ ਨਹੀਂ ਪੈਣੀਆਂ। ਉਹਨਾਂ ਨੂੰ ਕਹੋ ਵੀ ਆਪਣੇ ਘਰਦਿਆਂ ਨੂੰ ਤੁਸੀਂ ਸਾਂਭ ਲਓ, ਉਹਨਾਂ ਹੀ ਬਹੁਤ ਆ।
ਹੂੰ
ਉਹਨਾਂ ਦੇ ਘਰਦਿਆਂ ਨੇ ਵੀ ਭਾਈ ਅੰਮ੍ਰਿਤਪਾਲ ਨੂੰ, ਭਾਈ ਅੰਮ੍ਰਿਤਪਾਲ ਇੱਕ ਇਹੋ ਜਿਹਾ ਚਿਹਰਾ ਬਣ ਗਿਆ, ਗੁਰੂ ਪਾਤਸ਼ਾਹ ਦੀ ਕਲਾ ਹੀ ਇੰਨੀ ਕੁ ਵਰਤੀ ਹੈ ਵੀ ਉਸ ਚਿਹਰੇ ਨੂੰ ਵਡਿਆਈ ਇੰਨੀ ਕੁ ਦੇਤੀ ਆ, ਉਹ ਚਿਹਰੇ ਦੀ ਮਹਿਕ ਹੀ ਇੰਨੇ ਦੀ ਆ, ਉਹ ਚਿਹਰੇ ਦਾ ਪ੍ਰਤਾਪ ਹੀ ਇਹੋ ਜਿਹਾ ਵਾ ਵੀ ਉੱਥੇ ਜਿੱਡਾ ਮਰਜ਼ੀ ਕੱਟੜ ਕੋਈ ਹੋਰ ਪਾਰਟੀ ਦਾ ਫੈਨ ਹੋਵੇ ਜਾਂ ਸਪੋਰਟਰ ਹੋਵੇ, ਉਹਦੇ ਉਹਦੇ ਮੂੰਹੋਂ ਵੀ, ਜ਼ਬਾਨੋਂ ਵੀ ਭਾਈ ਅੰਮ੍ਰਿਤਪਾਲ ਦਾ ਨਾਂ ਨਿਕਲਦਾ ਹੈ।
ਹੂੰ
ਤੇ ਜਦੋਂ ਐਡਾ ਵੱਡਾ ਪ੍ਰਤਾਪ ਹੋਵੇ ਚਿਹਰੇ ਦਾ, ਮਾਲਕ ਦੀ ਐਡੀ ਕਿਰਪਾ ਹੋਵੇ, ਤੇ ਫਿਰ ਭਾਵੇਂ ਜਿਹੜਾ ਮਰਜ਼ੀ ਮੁਕਾਬਲੇ 'ਚ ਆ ਜੇ, ਫਿਰ ਅਸੀਂ ਫਿਰ ਉਹ ਜੰਗਾਂ ਜਿੱਤੀਆਂ ਹੀ ਹੁੰਦੀਆਂ ਜੀ।
ਜਿਹੜਾ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦਾ ਜਿਹੜੇ ਪੁੱਤਾਂ ਦਾ ਸਿਰ ਆ, ਉਹ ਝੁਕਾਉਣਾ ਕੋਈ ਖਾਲਾ ਜੀ ਦਾ ਵਾੜਾ ਥੋੜਾ ਵਾ, ਉਹ ਨਹੀਂ ਕੋਈ ਝੁਕਾ ਸਕਦਾ ਤੇ ਨਾ ਅਸੀਂ ਇਹਨਾਂ ਦੁਨਿਆਵੀ ਤਖਤਾਂ ਤੋਂ ਡਰਦੇ ਆ।
ਹੂੰ ਹੂੰ
ਇਹ ਤਰਨ ਤਾਰਨ ਗੁਰੂ ਨਗਰੀ ਆ, ਗੁਰੂ ਅਰਜਨ ਪਾਤਸ਼ਾਹ ਦਾ ਘਰ ਆ। ਦਿੱਲੀ ਕਿੱਦਾਂ ਜਿੱਤ ਕੇ ਚੱਲ ਜੂ ਇੱਥੋਂ?
ਹੂੰ
ਇੱਥੇ ਖਾਲਸਾ ਹੀ ਜਿੱਤੂਗਾ, ਇੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਫਤਿਹ ਦਾ ਸਿਹਰਾ ਵੱਜੂਗਾ ਜੀ।
ਹੂੰ ਹੂੰ
ਇਹ ਲੋਕਾਂ ਦਾ ਮੰਨਣਾ, ਲੋਕਾਂ ਦਾ ਕਹਿਣਾ ਹੈ। ਜੇ ਦਿੱਲੀ ਜਿੱਤ ਕੇ ਜਾਂਦੀ ਆ ਤੇ ਮੈਂ ਕਹਿੰਦਾ ਵਾਂ ਵੀ ਤਰਨ ਤਾਰਨ ਹਲਕੇ ਦੇ ਤੇ ਲੋਕਾਂ ਵਾਸਤੇ ਬੜੀ ਮਾੜੀ ਗੱਲ, ਕਲੰਕ ਵਾਲੀ ਗੱਲ ਆ। ਇਹ ਲੋਕਾਂ ਨੇ ਆਹ ਗੱਲ ਸੁਣ ਲੈਣੀ ਆ, ਲੋਕ ਜਿੱਤਣ ਨਹੀਂ ਦਿੰਦੇ।
ਹੂੰ ਹੂੰ
ਗੁਰੂ ਨਗਰੀ ਚੋਂ ਦਿੱਲੀ ਨਹੀਂ ਜਿੱਤ ਕੇ ਜਾਂਦੀ, ਇੱਥੇ ਖਾਲਸਾ ਹੀ ਗੂੰਜੂਗਾ, ਇੱਥੇ ਜੈਕਾਰੇ ਹੀ ਲੱਗਣਗੇ, ਇੱਥੇ ਨਗਾਰੇ ਹੀ ਵੱਜਣਗੇ।
ਹੂੰ ਹੂੰ ਤੇ ਤੁਸੀਂ ਲੋਕਾਂ ਦੇ ਉੱਪਰ ਬਹੁਤ ਭਰੋਸਾ ਕਰ ਰਹੇ ਹੋ ਤਰਨ ਤਾਰਨ ਦੇ, ਖਾਸ ਕਰ ਲੋਕਾਂ ਨੇ ਤਾਂ ਬੀਬੀ ਖਾਲੜਾ ਨਹੀਂ ਜਿਤਾਈ ਜਦੋਂ ਲੋੜ ਸੀਗੀ ਪੰਥ ਨੂੰ, ਤੇ ਲੱਗਦਾ ਹੈ ਸੰਦੀਪ ਸਿੰਘ ਸਨੀ ਹੋਰਾਂ ਦੇ ਭਰਾ ਨੂੰ ਲੋਕ ਜਿਤਾਣਗੇ, ਕਿਉਂਕਿ ਵਿਸ਼ਵਾਸ ਤੁਸੀਂ ਬਹੁਤ ਵੱਡਾ ਕਰ ਰਹੇ ਹੋ ਲੋਕਾਂ ਦੇ ਉੱਪਰ।
ਦੇਖੋ ਜੀ, ਅੱਜ ਤੋਂ ਥੋੜਾ ਸਮਾਂ ਪਿੱਛੇ ਚਲੇ ਜਾਈਏ ਨਾ, ਜਦੋਂ ਦੀ ਬੀਬੀ ਖਾਲੜਾ ਦੀ ਗੱਲ ਕਰਦੇ ਜੇ, ਲੋਕ ਇੰਨੇ ਜਾਗਰੂਕ ਨਹੀਂ ਸੀ।
ਹੂੰ
ਨੌਜਵਾਨੀ ਨੂੰ ਜਦੋਂ ਹਲੂਣਾ ਵੱਜਦਾ, ਉਹ ਵੱਜਦਾ ਦੀਪ ਸਿੱਧੂ ਦੀ ਮੌਤ ਤੋਂ ਬਾਅਦ, ਤੇ ਉਸ ਤੋਂ ਬਾਅਦ ਹੀ ਆ ਸਾਰੇ ਜਿੰਨੇ ਦੀਪ ਜਗਦੇ ਆ, ਵਾਰਸ ਪੰਜਾਬ ਦੇ ਜਥੇਬੰਦੀ, ਭਾਈ ਅੰਮ੍ਰਿਤਪਾਲ ਆਉਂਦਾ, ਦੀਪ ਸਿੱਧੂ ਦੇ ਬਹੁਤ ਵੱਡੀ ਖੜੋਤ ਤੋੜੀ ਆ।
ਹੂੰ ਹੂੰ
ਦੀਪ ਸਿੱਧੂ ਦੀ ਮੌਤ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਇਹੋ ਜਿਹੇ ਹਮ ਰਖਤ ਪਾਤਸ਼ਾਹੀ ਦਾਵਾ, ਇਹੋ ਜਿਹੇ ਸ਼ਬਦ, ਪੰਜਾਬ ਦੇ ਵਿੱਚ ਇੱਕ ਵੱਖਰੀ ਜੀ ਨੌਜਵਾਨੀ ਦੇ ਵਿੱਚ ਚਿਣਗ ਵੇਖਣ ਨੂੰ ਮਿਲੀ ਆ।
ਹੂੰ
ਤੇ ਉਸ ਤੋਂ ਬਾਅਦ ਖਾਲਸਾ ਵੀਰ ਚੱਲੀ, ਬੜਾ ਕੁਝ ਚੱਲਿਆ, ਲੋਕ ਜਾਗਰੂਕ ਬੜਾ ਹੋਏ ਆ ਜੀ।
ਹੂੰ
ਉਹ ਤੋਂ ਤੇ ਸ਼ਾਇਦ ਹੋ ਸਕਦਾ ਬੀਬੀ ਖਾਲੜਾ ਨੂੰ ਕੁਝ ਜਾਣਦੇ ਬਣਾਉਣ, ਆਪਣੇ ਜਿਹੜੇ ਹਲਕੇ ਤੋਂ ਜਿੱਥੋਂ ਜਿੱਤੀ ਸੀ, ਕੁਝ ਲੋਕ ਜਾਣਦੇ ਵੀ ਨਹੀਂ ਸੀ।
ਹੂੰ ਹੂੰ
ਪਰ ਉਸ ਤੋਂ ਬਾਅਦ ਜਿਵੇਂ ਨੌਜਵਾਨ ਆ, ਹੁਣ ਤੁਸੀਂ ਯੰਗ ਏਜ, ਮੈਂ ਯੰਗ ਏਜ 'ਚ ਆ, ਜੇਕਰ ਮੇਰੇ ਵਰਗਾ ਬੰਦਾ ਇੱਥੇ ਇੰਟਰਵਿਊ ਕਰ ਰਿਹਾ ਤੇ ਉਦੋਂ ਤੇ ਸਾਨੂੰ ਵੀ ਕੁਝ ਨਹੀਂ ਪਤਾ।
ਹੂੰ
ਇਹ ਦੀਪ ਸਿੱਧੂ ਦੀ ਬੜੀ ਵੱਡੀ ਦੇਣ ਆ ਅੱਜ ਤਰਨ ਤਾਰਨ ਹਲਕੇ ਨੂੰ, ਪੂਰੇ ਪੰਜਾਬ ਨੂੰ ਬੜੀ ਵੱਡੀ ਦੇਣ ਆ ਵੀ ਅੱਜ ਲੋਕ ਜਾਗਰੂਕ ਹੋ ਗਏ ਆ। ਉਹ ਗੱਲ ਨਹੀਂ ਰਹੀ ਵੀ ਉਦੋਂ ਬੀਬੀ ਖਾਲੜਾ ਹਾਰ ਗਈ ਤੇ ਅੱਜ ਵੀ ਮੁਕਾਬਲਾ। ਇੱਥੇ ਵੇਖੋ, ਆਪਾਂ ਕੋਈ ਜੰਗ ਥੋੜਾ ਲੜਨੀ, ਕੋਈ ਆਪਾਂ ਇੱਥੇ ਕਿਰਪਾਨਾਂ ਨਹੀਂ ਚੱਲਣੀਆਂ, ਕੋਈ ਤੋਪਾਂ ਨਹੀਂ ਚੱਲਣੀਆਂ, ਕੋਈ ਟੈਂਕ ਨਹੀਂ ਚੱਲਣੇ, ਕੋਈ ਗੋਲੀਬਾਰੀ ਨਹੀਂ ਹੋਣੀ।
ਹੂੰ
ਇਹ ਮੁਕਾਬਲਾ ਜਿੱਤਿਆ ਜਾਣਾ ਵੀ ਲੋਕ ਕਿੱਧਰ ਆ, ਲੋਕ ਰਾਏ ਕੀ ਆ, ਲੋਕਾਂ ਦੀ ਆਵਾਜ਼ ਕੀ ਆ, ਲੋਕਾਂ ਦੇ ਦਿਲ ਦੀ ਇੱਛਾ ਕੀ ਆ, ਲੋਕਾਂ ਦੇ ਮਨ ਦੀ ਇੱਛਾ ਕੀ ਆ, ਤੇ ਲੋਕਾਂ ਦੇ ਵਿੱਚੋਂ ਉਹਨਾਂ ਦੇ ਚਿਹਰਿਆਂ ਤੋਂ, ਉਹਨਾਂ ਦੀ ਜ਼ਬਾਨ ਤੋਂ ਇੱਕੋ ਹੀ ਆਵਾਜ਼ ਇਸ ਵਾਰ ਵੀ ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ।
ਹੂੰ ਹੂੰ ਹੂੰ
ਜਿਵੇਂ ਪਿਛਲੀ ਵਾਰ ਕਿਹਾ ਗਿਆ ਹੈ ਨਾ ਵੀ ਆਪਾਂ ਦਿੱਲੀ ਦਾ ਜਦੋਂ ਆਪਣਾ ਆਪਾਂ ਇਲੈਕਸ਼ਨ ਲੜਦੇ ਆ, ਜਦੋਂ ਇਹਨਾਂ ਦੇ ਬਾਨਵੇਂ ਜਿੱਤਦੇ ਆ, ਉਦੋਂ ਕਹਿੰਦੇ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ।
ਇਦਾਂ ਹੀ ਫਿਰ। ਹੂੰ ਹੂੰ
ਇਸ ਵਾਰ ਭਾਈ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਹੋਇਆ ਪਿਆ ਵਾ।
ਹੂੰ
ਉਦੋਂ ਵੀ ਲੋਕੀ ਜਿਹੜੇ ਆਪਣ ਆਪਣਿਆਂ ਦੇ ਸਤਾਏ ਹੋਏ ਸੀ ਵੀ ਇਹਨਾਂ ਦੇ ਬਾਨਵੇਂ ਐਮਐਲਏ ਜਿੱਤ ਗਏ ਆ, ਲੋਕੀ ਕਾਂਗਰਸ ਦੇ, ਲੋਕੀ ਅਕਾਲੀ ਦਲ ਦੇ ਸਤਾਏ ਹੋਏ ਸੀ, ਤੇ ਉਹਨਾਂ ਨੇ ਇਹਨਾਂ ਦੇ ਸਿਰ ਜਿਹੜਾ ਪਾਤਾ ਤੇ ਇਹਨਾਂ ਨੇ ਚੰਗਾ ਰੱਜ ਕੇ ਲੋਕਾਂ ਨੂੰ ਜਲੀਲ ਕੀਤਾ ਵਾ।
ਹੂੰ ਹੂੰ ਅੱਛਾ ਬਈ, ਸਵਾਲ ਇੱਕ ਇਹ ਬੜਾ ਖੜਾ ਹੋਇਆ ਕਿ ਬਈ ਵਾਰਸ ਪੰਜਾਬ ਜਥੇਬੰਦੀ ਜੋ ਕਹਿੰਦੇ ਸੀ ਕਿ ਵੀ ਪੰਜਾਬ ਦੇ ਵਿੱਚੋਂ ਅਸੀਂ ਨਸ਼ਾ ਖਤਮ ਕਰਨਾ, ਉਹ ਜਥੇਬੰਦੀ ਜੋ ਕਹਿੰਦੀ ਸੀ ਪੰਜਾਬ ਨੂੰ ਅਸੀਂ ਸਹੀ ਰਾਏ ਤੋਰਨਾ ਹੈਗਾ, ਉਹ ਹੁਣ ਕਿਹੜੇ ਰਾਏ ਪੈ ਗਈ ਹੈਗੀ ਹੈ?
ਉਹ ਕਿਹੜੇ ਰਾਹ ਪੈ ਗਈ ਆ? ਉਹ ਉਸ ਰਾਹ ਪੈ ਗਈ ਆ ਜੀ, ਨਸ਼ਾ ਰੋਕ ਰਹੇ ਹਾਂ ਤੇ ਸਾਨੂੰ ਇਹ ਤਖਤ ਵਾਲਿਆਂ ਨੇ ਐਨ ਐਸ ਏ ਲਾਤੀ।
ਹੂੰ
ਖਾਲਸਾ ਵਹੀਰ ਕੱਢ ਰਹੇ ਹਾਂ, ਨੌਜਵਾਨੀ ਬਚਾ ਰਹੇ ਹਾਂ, ਬਾਣੇ ਪਾਏ ਸੀ ਨੌਜਵਾਨੀਆਂ ਨੇ, ਨੌਜਵਾਨੀ ਕੰਨਾਂ ਚੋਂ ਮੁੰਦਰਾਂ ਲਾਹ ਕੇ ਤੇ ਉਹਨਾਂ ਨੇ ਦਮਾਲੇ ਬੰਨ੍ਹ ਲਏ ਸੀ, ਤੇ ਇਹਨਾਂ ਨੂੰ ਪਚੇ ਨਹੀਂ ਅਸੀਂ ਉਹ ਕੰਮ ਕਰਦੇ।
ਹੂੰ ਹੂੰ ਹੂੰ
ਇਹਨਾਂ ਨੇ ਚੁੱਕ ਕੇ ਜੇਲੇ ਸੁੱਟ ਤੇ, ਅੰਦਰ ਸਾਡੇ ਨੌਜਵਾਨ ਗਲ ਰਹੇ ਆ, ਕੋਈ ਉਹਨਾਂ ਦੀ ਬੇਲ ਨਹੀਂ ਹੋ ਰਹੀ, ਕੋਈ ਉਹਨਾਂ ਨੂੰ ਪੈਰੋਲ ਨਹੀਂ ਮਿਲ ਰਹੀ।
ਹੂੰ
ਤੇ ਜਿਹੜੇ ਤਖਤ ਨੇ ਸਾਨੂੰ ਆਹ ਕੰਮ ਕਰਦਿਆਂ ਨੂੰ ਉਲਝਣ ਪਾਈ, ਵਿੱਚ ਆ ਕੇ ਐਨ ਐਸ ਏ ਲਾਈ ਤਿੰਨ ਵਾਰੀ, ਉਹ ਤਖਤ ਮੱਲਣਾ ਤੇ ਫਿਰ ਅਸੀਂ ਕੰਮ ਉਹੀ ਕਰਨੇ ਆ ਵੀ ਦੁਬਾਰਾ ਕੋਈ ਉਹੋ ਜਿਹਾ ਕੰਮ ਨਾ ਕਰੇ ਵੀ ਫਿਰ ਅਸੀਂ ਖਾਲਸਾ ਵਹੀਰ ਕੱਢਣੀ ਸ਼ੁਰੂ ਕਰੀਏ ਤੇ ਫਿਰ ਚੁੱਕ ਕੇ ਅੰਦਰ ਸੁੱਟ ਦੇਣਾ।
ਹੂੰ ਹੂੰ ਹੂੰ
ਪਹਿਲਾਂ ਤਖਤ ਵਾਲੇ ਪਾਸੇ ਹੋ ਜਾਈਏ, ਮੁੜ ਕੇ ਫਿਰ ਵਹੀਰ ਕੱਢ ਲੈਂਦੇ।
ਹੂੰ ਫਿਰ ਸਵਾਲ ਇਸੇ ਜਗ੍ਹਾ ਦੇ ਉੱਪਰ ਆ ਗਿਆ ਕਿ ਵੀ ਰਾਜਨੀਤੀ ਅੰਤ ਤਾਂ ਇਹੀ ਸੀਗਾ, ਇਹ ਤਾਂ ਬਹਾਨਾ ਹੀ ਸੀਗਾ ਕਿ ਵੀ ਪੰਜਾਬ ਨੂੰ ਸੁਧਾਰਨਾ, ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ।
ਤੇ ਯਾਰ ਪੰਜਾਬ ਨੂੰ ਸੁਧਾਰ ਹੀ ਰਹੇ ਹਾਂ, ਬੱਚਾ ਬੱਚਾ ਜਾਣਦਾ ਵਾ, ਖਾਲਸਾ ਵਹੀਰ ਕੱਢੀ ਜਾ ਰਹੀ।
ਹੂੰ ਫਿਰ ਇਹ ਸਵਾਲ ਫਿਰ ਕਿਉਂ ਉੱਠਦੇ ਨੇ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੇ ਪੰਜਾਬ ਦੇ ਵਿੱਚ ਇਹ ਇਹ ਸਾਰਾ ਕੁਝ?
ਨਹੀਂ ਨਹੀਂ, ਤੁਸੀਂ ਦੇਖੋ ਨਾ ਰਾਜਨੀਤੀ ਚ ਆਉਣ ਦਾ ਕਾਰਨ ਕੀ ਬਣਦਾ? ਸਾਨੂੰ ਅੰਮ੍ਰਿਤ ਛਕਾਉਂਦਿਆਂ ਨੂੰ, ਸਾਨੂੰ ਖਾਲਸਾ ਵਹੀਰ ਕੱਢਦਿਆਂ ਨੂੰ, ਸਾਨੂੰ ਨਸ਼ਾ ਛਡਾਉਂਦਿਆਂ ਨੂੰ ਨਾ ਰੋਕਦੇ, ਨਾ ਐਨ ਐਸ ਏ ਲਾਉਂਦੇ, ਨਾ ਜੇਲ੍ਹ 'ਚ ਸੁੱਟਦੇ।
ਹੂੰ ਹੂੰ ਉਹ ਤਾਂ ਕਹਿੰਦੇ ਵੀ ਨਸ਼ਾ ਨਸ਼ਾ ਇਹ ਨਸ਼ਾ ਵਧਾ ਰਹੇ ਨੇ, ਇਹ ਤਾਂ ਨਸ਼ਾ ਵਿੱਚ ਵਿਕਵਾਉਂਦੇ ਨੇ ਤੇ ਉਹ ਲੋਕਾਂ ਨੂੰ ਜਿਹੜੇ ਬੱਚੇ ਨੇ ਪੰਜਾਬ ਦੇ ਨੌਜ ਨੌਜਵਾਨ ਨੇ, ਉਹਨਾਂ ਨੂੰ ਫਸਲਾ ਬਹਿਲਾ ਫੁਸਲਾ ਕੇ ਉਹਨਾਂ ਨੂੰ ਗਲਤ ਰਾਹ ਪਾ ਰਹੇ ਨੇ।
ਤੁਸੀਂ ਤੁਸੀਂ ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ, ਉਹਨਾਂ ਪਰਿਵਾਰਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਪੁੱਤਾਂ ਨੇ ਨਸ਼ਾ ਛੱਡਿਆ ਵਾ।
ਹੂੰ
ਤੁਸੀਂ ਦਿੱਲੀ ਦੇ ਦਲਾਲਾਂ ਨੂੰ ਨਾ ਪੁੱਛੋ, ਦਿੱਲੀ ਦੇ ਦਲਾਲ ਕੀ ਕਹਿੰਦੇ ਆ ਉਹ ਸਾਨੂੰ ਮਾਇਨੇ ਨਹੀਂ ਰੱਖਦਾ। ਪੰਜਾਬ ਕੀ ਕਹਿ ਰਿਹਾ, ਪੰਜਾਬ ਦੇ ਲੋਕ, ਉਹ ਬੁੱਢੜੀਆਂ ਮਾਵਾਂ ਕੀ ਕਹਿ ਰਹੀਆਂ, ਰੋ ਰੋ ਕੇ ਫਰਿਆਦਾਂ ਕਰਦੀਆਂ, ਅੱਜ ਵੀ ਕਰਦੀਆਂ।
ਹੂੰ
ਤੁਹਾਨੂੰ ਮੈਂ ਸੌ ਵੀਡੀਓ ਇਦਾਂ ਦੀ ਵਿਖਾ ਦਿੰਦਾ, ਉਹ ਮਾਵਾਂ ਦੇ ਸਾਹਮਣੇ ਲਿਜਾ ਕੇ ਬਹਾ ਦੂੰਗਾ, ਜਿਹੜੀਆਂ ਮਾਵਾਂ ਅੱਜ ਵੀ ਕਹਿੰਦੀਆਂ ਵੀ ਕਾਸ਼ ਪੁੱਤ ਬਾਹਰ ਆ ਜੇ ਤੇ ਸਾਡੇ ਵਾਲੇ ਬਚ ਜਾਣਗੇ ਜਿਹੜੇ ਚਿੱਟੇ ਤੇ ਲੱਗੇ।
ਹੂੰ ਹੂੰ
ਉਹਨਾਂ ਮਾਵਾਂ ਨੂੰ ਪੁੱਛੋ, ਉਹ ਸੱਚ ਬੋਲਦੀਆਂ ਜਾਂ ਇਹ ਦਲਾਲ ਸੱਚ ਬੋਲਦੇ?
ਦਰਦ ਤੁਸੀਂ ਸੁਣਿਆ ਹੈ ਤੁਸੀਂ?
ਅਸੀਂ ਸੁਣਿਆ ਜੀ ਦਰਦ। ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ, ਅਸੀਂ ਉਸ ਪਾਰਟੀ ਨੂੰ ਇੱਕ ਨੁਮਾਇੰਦੇ, ਇੱਕ ਸੇਵਾਦਾਰ ਹਾਂ। ਸਾਨੂੰ ਲੋਕੀ ਪੁੱਛਦੇ ਆ ਵੀ ਕਦੋਂ ਆਊਗਾ ਸਾਡਾ ਪੁੱਤ ਬਾਹਰ, ਸਾਡੇ ਪੁੱਤ ਨਸ਼ੇ ਤੇ ਲੱਗੇ ਆ, ਸਾਡੇ ਪੁੱਤਾਂ ਨੂੰ ਮੌਤ ਦੇ ਮੂੰਹ 'ਚੋਂ ਉਹਨੇ ਬਾਹੋਂ ਫੜ ਕੇ ਲੈ ਕੇ ਆਉਣਾ, ਉਹਨੂੰ ਬਾਹਰ ਕਿਉਂ ਨਹੀਂ ਕੱਢ ਰਹੇ?
ਹੂੰ ਹੂੰ ਹੂੰ
ਉਹ ਤਾਂ ਰੋਜ਼ ਦਿੱਲੀ ਦੇ ਦਲਾਲਾਂ ਨੂੰ ਗਾਲਾਂ ਕੱਢਦੀਆਂ ਜਿਹੜੇ ਕਹਿੰਦੇ ਆ ਵੀ ਇਹਨਾਂ ਨੇ ਚਿੱਟਾ ਵਿਕਾਉਂਦੇ।
ਤੁਸੀਂ ਕਹਿ ਰਹੇ ਹੋ ਕਿ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੂੰ ਪੁੱਤ ਕਹਿੰਦੇ ਨੇ, ਪਰ ਸਰਕਾਰ ਦੇ ਬੰਦੇ ਜਾਂ ਫਿਰ ਸਰਕਾਰੀ ਜਿਹੜੇ ਹੈਗੇ ਨੇ ਉਹ ਤਾਂ ਕਹਿੰਦੇ ਕਿ ਵੀ ਇਹਨੇ ਪੰਜਾਬ ਦਾ ਬੇੜਾ ਗਰਕ ਕਰ ਦੇਣਾ ਜੇ ਇਹ ਬਾਹਰ ਆ ਗਿਆ, ਇਹਨੇ ਪੰਜਾਬ ਨੂੰ ਖਤਮ ਕਰ ਦੇਣਾ ਜੇ ਇਹ ਬਾਹਰ ਆ ਗਿਆ, ਪੰਜਾਬ ਦੇ ਵਿੱਚ ਇੱਕ ਹੋਰ ਜਿਹੜਾ ਹੈ ਉਹ ਚੁਰਾਸੀ ਵਰਤ ਹੋ ਜਾਣੀ ਜੇ ਬਾਹਰ ਆ ਗਿਆ ਇਹ।
ਮੈਂ ਕਹਿੰਦਾ ਜੀ ਵੇਖੋ, ਬਾਬੇ ਆਪਾਂ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦੀ ਗੱਲ ਕੀਤੀ ਆ ਨਾ, ਤੇ ਜਿਹੜੀ ਦਿੱਲੀ ਉਹ ਤੇ ਉਹਨਾਂ ਨੂੰ ਵੀ ਕਹਿੰਦੀ ਜੀ ਇਹ ਸੱਪ ਆ, ਇਹਨਾਂ ਨੂੰ ਜੇ ਛੱਡਤਾ ਤੇ ਇਹ ਤੇ ਡੰਗ ਮਾਰਨਗੇ।
ਹੂੰ ਹੂੰ
ਉਹਨਾਂ ਨੇ ਸੱਪ ਸਾਨੂੰ ਕਹਿਣਾ ਹੀ ਕਹਿਣਾ ਵਾ।
ਹੂੰ
ਇਸ ਕਰਕੇ ਉਹ ਕਹੀ ਜਾਣ ਕੋਈ ਗੱਲ ਨਹੀਂ, ਪਰ ਸਾਨੂੰ ਪੰਜਾਬ ਨਹੀਂ ਕਹਿੰਦਾ, ਪੰਜਾਬ ਪੁੱਤ ਕਹਿੰਦਾ ਨਾ, ਪੰਜਾਬ ਦੀਆਂ ਮਾਵਾਂ ਪੁੱਤ ਕਹਿੰਦੀਆਂ, ਉਹ ਸਾਡੇ ਲਈ ਬਹੁਤ ਆ ਜੀ।
ਹੂੰ
ਅਸੀਂ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਣਨਾ, ਇਹਨਾਂ ਦੇ ਪੁੱਤ ਥੋੜਾ ਬਣਨਾ ਵਾ।
ਹੂੰ
ਇਹਨਾਂ ਦੇ ਇਹਨਾਂ ਦੇ ਥੋੜਾ ਅਸੀਂ ਵੀ ਕੋਈ ਤਲਵੇ ਚੱਟਣੇ ਜਾ ਕੇ। ਇਹ ਸਾਨੂੰ ਸੱਪ ਕਹਿਣ, ਜਿਹਨੂੰ ਇਹ ਦਿੱਲੀ ਦੇ ਦਲਾਲ ਸੱਪ ਕਹਿਣਗੇ ਨਾ, ਅਸਲ 'ਚ ਉਹ ਸਿੱਖ ਹੋਊਗਾ, ਉਹ ਪੰਜਾਬ ਦਾ ਭਲਾ ਕਰੂਗਾ।
ਹੂੰ
ਇਹ ਇੱਕ ਕਸਵੱਟੀ ਆ, ਜਿਹਨੂੰ ਇਹ ਸੱਪ ਕਹਿਣਗੇ ਉਹ ਪੰਜਾਬ ਦੇ ਭਲੇ ਦੀ ਗੱਲ ਕਰੂਗਾ, ਉਹ ਪੰਜਾਬ ਦਾ ਅਸਲੀ ਪੁੱਤ ਹੋਊਗਾ।
ਹੂੰ ਹੂੰ ਹੂੰ।